ਤੂੰ ਮੀਂਹਾਂ ਦੀਆਂ ਗੱਲਾਂ ਕਰਦੀ ਆਂ ਯਾਰ।
ਉਹ ਤੂੰ ਸ਼ਾਇਰੀ ਬਹੁਤ ਸੋਹਣੀ ਕਰਦਾ ਗੱਗੀ।
ਹਾਂ, ਮੈਂ ਸ਼ਾਇਰੀ ਮਾਨ ਲਵੇ ਲਾ ਕੇ ਆਇਆ ਡੇਢ ਮਹੀਨਾ, ਤੇ ਚਾਹ ਪਾਣੀ ਫੜਾਇਆ ਮੈਂ।
ਅੱਛਾ ਜੀ।
ਆਹੋ, ਆਲੇ ਦੁਆਲੇ ਤੇ ਕਰਕੇ ਦਿਖਾਵਾਂ ਸ਼ਾਇਰੀ?
ਕਰ।
ਖੜ ਜਾ। ਹਰੀ ਮੇਰੀ ਟੋਕਰੀ ਤੇ ਲਾਲ ਤੇਰੀ ਛਤਰੀ।
ਕਾਲੀ ਆ।
ਦੇਖੋ, ਗੱਲ ਏਦਾਂ ਕਿ ਤੁਹਾਡੇ ਲਈ ਇਹ ਕਾਲੀ ਹੈ, ਪਰ ਜਿਹੜਾ ਸ਼ਾਇਰ ਮਿਜਾਜ ਆਪਦੀ ਕਲਮ ਦੇ ਨਾਲ ਦੇਖਦਾ ਤਾਂ ਉਹਨੂੰ ਇਹ ਲਾਲ ਦਿਖਣੀ ਹੈ। ਗੱਲ ਏਦਾਂ ਕਿ
ਹਾਂ।
ਹਰੀ ਮੇਰੀ ਟੋਕਰੀ, ਚੱਲ ਤੇਰੇ ਹਿਸਾਬ ਨਾਲ ਆ ਜਾਂਦੇ ਆ। ਕਾਲੀ ਤੇਰੀ ਛਤਰੀ, ਲੀਲਾ ਮੰਜਾ।
ਅੱਛਾ।
ਤੇ ਪਿੰਕ ਤੇਰਾ ਸੂਟ ਹੈ।
ਹਾਂ।
ਗੱਗੀ ਪਿਆਰ ਵਿੱਚ ਹਾਰ ਗਿਆ ਤੇ ਬਣ ਗਿਆ ਰੰਗਰੂਟ ਹੈ।
ਅੱਛਾ।
ਤੇ ਮੈਂ ਤੁਹਾਡਾ ਗੱਗੀ ਤੇ ਤੁਸੀਂ ਮੇਰੇ ਖੰਡੇਵਧ।
ਠੀਕ ਹੈ। ਤੇ ਹੁਣ ਇੱਕ ਜਿਹੜਾ ਮੌਸਮ ਚੱਲ, ਮੀਂਹ ਤੇ ਹੋ ਜੇ ਇੱਕ।
ਮੀਂਹ ਤੇ ਹੋ ਜੂ। ਦੇਖੋ, ਗੱਲ ਏਦਾਂ ਕਿ ਮੀਂਹ ਥੋੜਾ ਜਿਹਾ ਹੋਰ ਮੀਂਹ ਪੈ ਰਿਹਾ ਹੈ।
ਹਾਂ।
ਤਾਂ ਕਰਕੇ ਬਣ ਜੂਗੀ, ਕੋਈ ਗੱਲ ਨਹੀਂ। ਕਹਿੰਦਾ, ਕਿੱਥੇ ਗੋਹ, ਕਿੱਥੇ ਕੋਹੜ ਕਿੜਦਾ, ਤੇ ਕਿੱਥੇ ਸੱਪ ਸੀਂਹ ਹੈ।
ਹਾਂ। ਹਾਂ।
ਇਹ ਮੀਂਹ ਫੁੱਦੂ ਮੀਂਹ ਨਹੀਂ ਹੈ ਕੁੜੀਏ।
ਹਾਂ।
ਇਹ ਮੀਂਹ ਹੜ੍ਹਾਂ ਵਾਲਾ ਮੀਂਹ ਹੈ। ਮੈਂ ਤੁਹਾਡਾ ਗੱਗੀ ਤੇ ਤੁਸੀਂ ਮੇਰੇ ਖੰਡੇਵਧ।
ਵਾਹ ਵਾਹ ਉਸਤਾਦ ਜੀ ਵਾਹ।
ਤੂੰ ਉਸਤਾਦ ਨਾ ਕਹਿ।
ਹੋਰ ਕੀ ਕਹਾਂ ਮੈਂ ਤੈਨੂੰ?
ਤੂੰ ਤਾਂ ਐਂ ਕਹਿ, ਏ ਜੀ, ਓ ਜੀ, ਲੋ।
ਲੋ ਜੀ, ਸੁਣੋ ਜੀ। ਕੁਜੂ। ਤੂੰ ਭਾਰੀ ਜਿਹੀ ਆਵਾਜ਼ ਚ ਕਿਉਂ ਗਾ ਰਿਹਾ ਤੀ?
ਮੇਰਾ ਉਸਤਾਦ ਨੇ ਕਿਹਾ, ਕਹਿੰਦਾ ਜਦੋਂ ਤਾਂ ਸ਼ਾਇਰੀ ਕਰਨੀ ਹੁੰਦੀ ਹੈ, ਕਹਿੰਦਾ ਉਦੋਂ ਬੇਸ ਲੈ ਕੇ ਆਇਆ ਕਰ, ਗ੍ਰਾਮਾਂ 'ਚ ਸ਼ਾਇਰੀ ਕਰਿਆ ਕਰ, ਸ਼ਾਇਰੀ ਮਾਨ ਜੀ ਨੇ ਕਿਹਾ।
ਹਾਂ। ਉਹਦੀ ਆਪਦੀ ਆਵਾਜ਼ ਤਾਂ ਛਣਕਣੀ ਜਿਹੀ ਆ।
ਲੈ, ਬਾਤ ਚਾਹੇ ਛਣਕਣੀ ਐ, ਮੈਂ ਤੈਨੂੰ ਦੱਸਤੀ ਗੱਲ, ਗੀਤ ਕਰਾਏ ਨੂੰ ਉਹੀ ਲੈ ਕੇ ਜਾਊ। ਪ੍ਰਾਪਰਟੀ ਦਾ ਬਹੁਤ ਵੱਡੀ ਦਾ ਮਾਲਕ ਆ ਉਹ। ਮਾਰਦੀਆਂ ਗੱਲਾਂ ਤੂੰ।
ਵਿਆਹਿਆ ਹੋਇਆ ਤੇਰਾ ਕੁਛ ਲੱਗਦਾ?
ਫਿਰ ਵਿਆਹਿਆ ਜਾਵੇ, ਫਿਰ ਕੀ ਹੁੰਦਾ? ਗਾਣਾ ਨਹੀਂ ਸੁਣਦਾ? ਐਬ ਤਾਂ ਇੱਕ ਮਾੜਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ ਵੇ, ਇੱਕ ਜਨਾਨੀ ਦੂਜੀ ਦਾਰੂ।
ਦਾਰੂ ਦੂਜੀ ਤੀਵੀਂ।
ਹਾਂ, ਉਹੀ ਫਿਰ ਆ।
ਅੱਛਾ, ਮੈਨੂੰ ਫਿਰ ਪਤਾ ਨਹੀਂ ਸੀ ਨਾ, ਫਿਰ ਮੈਨੂੰ, ਫਿਰ ਤੂੰ ਰਹਿਣਾ ਉਹਨਾਂ ਨਾਲ, ਮੈਂ ਥੋੜੀ ਰਹਿਣੀ ਆ, ਮੈਨੂੰ ਪਤਾ ਹੋਊਗਾ। ਤੇ ਮੈਨੂੰ ਐਂ ਦੱਸ, ਇੱਕ ਗੱਲ ਪੁੱਛਾਂ ਤੇਰੇ ਤੋਂ?
ਹਾਂ।
ਹਮ ਆਪਕੇ ਹੈ ਕੌਣ?
ਸਹੀ ਗੱਲ ਆ ਬਾਈ, ਤੂੰ ਮੇਰੀ ਕਿੱਥੇ ਆ? ਅੱਜ ਕੱਲ੍ਹ ਤਾਂ ਕੋਈ ਕਿਸੇ ਦਾ ਨਹੀਂ ਹੈਗਾ। ਪੁੱਤ ਮਾਂ ਦਾ ਨਹੀਂ, ਮਾਂ ਪੁੱਤ ਦੀ ਨਹੀਂ, ਹਾਂ, ਬਾਪ ਪੁੱਤ ਦਾ ਨਹੀਂ, ਪੁੱਤ ਬਾਪ ਦਾ ਨਹੀਂ। ਰਿਸ਼ਤੇ ਨਾਤੇ ਖਤਮ ਨੇ ਬਾਈ ਸਾਰੇ।
ਗੱਲ ਤਾਂ ਸਮਝ ਲੈ, ਮੈਂ ਤੈਨੂੰ ਪੁੱਛ ਰਹੀ ਹਾਂ ਵੀ ਮੈਂ ਆਪਕੀ ਕੌਣ ਹੂੰ?
ਫਿਰ ਆ ਲਾ ਨਾ।
ਸੱਪ।
ਉਹ ਸੱਪ ਕਾ ਉਹ ਕੁਐਸਚਨ ਮਾਰਕ ਲਾ ਨਾ, ਤੂੰ ਫੁੱਲ ਸਟਾਪ ਲਾਈ ਜਾਂਦੀ ਆ ਬੇਟਾ।
ਮੈਂ ਤੈਨੂੰ ਪੁੱਛਿਆ।
ਪੰਜਾਬੀ ਦਾ ਤਾਂ ਐਂ ਘਾਣ ਕਰਦੇ ਹੋ ਤੁਸੀਂ।
ਨਹੀਂ ਕੀਤਾ ਘਾਣ, ਫਿਰ ਦੱਸ ਦੇ ਹਮ ਆਪਕੇ ਹੈ।